ਠੀਕ ਹੈ ਬਾਈ।
ਹਾਂ।
ਬਾਈ ਦਾ ਸਾਰਾ ਖੇਤ ਮਰ ਕੇ ਇਸ ਤਰ੍ਹਾਂ ਦੀਗਾ।
ਐਂ ਹੋ ਗਈ ਸੀ ਬਾਈ,
ਹਾਂ।
ਬਾਈ ਮੇਰੇ ਕੋਲੇ ਇੱਕ ਹਫਤਾ ਹੋਇਆ ਰੱਖੇ,
ਹਾਂ ਬਾਈ, ਇੱਕ ਹਫ਼ਤਾ ਹੋਇਆ।
ਹਾਂ।
ਇੱਕ ਹਫਤਾ ਪਹਿਲਾਂ ਗਿਆ ਸੀਗਾ।
ਹਫਤਾ ਹੋ ਗਿਆ ਵੀਰੇ।
ਹਾਂ।
ਮੈਨੂੰ ਕਹਿੰਦਾ ਬਾਈ ਯਾਰ ਮੇਰੇ 3 ਕਿੱਲੇ ਦੇ ਨੇ ਕਿਹ
ਇਹ 3 ਕਿੱਲੇ ਨੇ ਵੀਰੇ,
ਹਾਂ।
ਤਿੰਨ 2 ਕਿੱਲੇ ਘੱਟ ਸੀਗੇ, 1 ਕਿੱਲਾ ਜ਼ਿਆਦਾ ਸੀਗਾ।
ਇਹ ਵੱਧ ਜ਼ਿਆਦਾ ਡਾਊਨ ਸੀ, ਇਹ ਜਮੀ ਦਾ ਖਤਮ ਸੀ ਵੀਰੇ, ਐ ਤੀ ਬਾਈ, ਉਹ ਬਾਹਾਂਗੇ ਆਪਾਂ।
ਆਹ ਕਿੱਲਾ ਮਰ ਕੇ ਵੀ ਹੈਗਾ ਸੀਗਾ ਬਾਈ।
ਇਹਨੂੰ ਨੁਕਸ ਕੀ ਪਿਆ? ਇਹ ਗੱਲ ਕੀ ਬਣੀ ਇਹਨੂੰ?
ਇਹ ਬਾਈ
ਇਹ ਯਾਰ ਮੈਨੂੰ ਆਏ ਮੈਨੂੰ ਕੋਈ ਕਿਵੇਂ ਫੋਨ ਕਰੂਗਾ? ਮੈਨੂੰ ਫੋਨ ਕਰੀ ਜਾਂਦਾ ਬੰਦਾ, ਆ ਆ ਉਰੇ ਆ, ਉਰੇ ਆ। ਐ ਕਿਵੇਂ ਐ ਦੁਕਾਨਦਾਰ ਫੋਨ ਕਰਦੇ ਹੁੰਦੇ ਆ ਬੰਦੇ ਨੂੰ? ਉਰੇ ਆਓ, ਉਹ ਆਓ ਆਓ ਆਓ, ਗੱਲ ਕਰਦੇ ਆ, ਗੱਲ ਕਰਦੇ ਆ। ਬਾਈ ਯਾਰ ਇਹ ਕੀ ਹਿਸਾਬ ਹੋਇਆ?
ਜੀ ਬਾਈ,
ਤੁਸੀਂ ਮੈਨੂੰ ਫੋਨ ਕਰਕੇ ਕਹੀ ਜਾਂਦੇ ਆ ਵੀ ਰੇਹ ਲੈ ਜਾਓ, ਯੂਰੀਆ ਲੈ ਜਾਓ, ਇਹ ਕਿਉਂ?
ਜੀ ਬਾਈ ਜੀ।
ਇਹ ਕੀ ਹਿਸਾਬ ਆ? ਕਿਹੜੀ ਸਕੀਮ 'ਚ ਵੀ ਮਤਲਬ ਮੈਂ ਯੂਟਿਊਬਰ ਆ ਵੀ ਤਾਂ ਕਰਕੇ ਵੀ ਇਹਨੂੰ ਯੂਰੀਆ ਦੇ ਦਿਓ ਤੇ ਇਹਦੇ ਨਾਲ ਮਸ਼ਹੂਰੀ ਹੋ ਜੂ?
ਨਾ ਨਾ, ਇਹੋ ਜਿਹਾ ਆਪਣੇ ਕੋਲੇ ਕੋਈ ਕੰਮ ਨਹੀਂ ਹੈਗਾ ਵੀਰੇ। ਇੱਕ ਤਾਂ ਕਈ ਦੁਕਾਨਦਾਰ ਮਤਲਬ ਕਿ ਵੀ ਯੂਰੀਆ ਡਿਸਟ੍ਰੀਬਿਊਟਰਾਂ ਤੋਂ ਲੈਂਦੇ ਆਗੇ, ਆਪਣੇ ਕੋਲੇ ਯੂਰੀਏ ਦੀਆਂ ਏਜੰਸੀਆਂ ਨੇਗੀਆਂ।
ਹਾਂ ਹਾਂ,
ਆਪਣੇ ਕੋਲੇ ਹਰ ਮਹੀਨੇ 5000 ਬੈਗ ਆਉਣਾ ਹੀ ਆਉਣਾ ਬਾਈ।
ਵੀ ਅੱਛਾ, ਮਤਲਬ ਤੂੰ ਯੂਰੀਆ ਕੀ ਕਰੇਗਾ? ਤੂੰ ਨਾਲ ਉਹਦੇ ਖੇਸ ਵਾਹ ਜਾਂ ਵੇਚ ਦੇਗਾ ਵੀ ਇੰਨੇ ਨਾਲ ਆਪਣਾ ਉਹ ਵਿਕ ਜੂਗਾ।
ਨਾ ਨਾ, ਇਹੋ ਜਿਹਾ ਆਪਾਂ ਨੂੰ ਵੀਰੇ ਹੋ ਗਏ 10 ਸਾਲ ਦੁਕਾਨ ਕਰੀ ਨੂੰ।
ਹਾਂ
ਆਪਾਂ ਨੂੰ ਇੱਕ ਵੀ ਬੰਦਾ ਕਮੈਂਟ ਕਰ ਦੇ, ਇੱਕ ਵੀ ਬੰਦਾ ਆਪਣੀ ਦੁਕਾਨ ਤੇ ਆ ਕੇ ਕਹਦੇ ਵੀ ਕਿਤੇ ਇਹਨੇ ਯੂਰੀਏ ਨਾਲ ਸਾਨੂੰ ਕੋਈ ਸਮਾਨ ਲਾ ਕੇ ਦਿੱਤਾਗਾ ਬਾਈ ਜੀ। ਜਿਹੜਾ ਬੰਦਾ ਸਾਡੇ ਨਾਲ ਪੱਕਾ ਜੁੜਿਆ ਹੋਇਆ, ਦਵਾਈ ਲੈ ਕੇ ਜਾਂਦਾ ਰੂਟੀਨ ਦੇ ਵਿੱਚ, ਤੇ ਅਸੀਂ ਵੀ ਕੰਪਨੀ ਦੀ ਰੂਟੀਨ 'ਚ ਦਵਾਈ ਵੇਚਦੇ ਹਾਂ, ਤਾਂ ਹੀ ਉਹ ਸਾਨੂੰ ਯੂਰੀਆ ਦਿੰਦੇ ਨੇ।
ਹਾਂ,
ਜਿਹੜਾ ਬੰਦਾ ਸਾਡੇ ਕੋਲੋਂ ਰੂਟੀਨ 'ਚ ਦਵਾਈ ਲੈ ਕੇ ਜਾਂਦਾ, ਜਿਵੇਂ ਸਾਨੂੰ ਮੈਸੇਜ ਆ ਜਾਂਦਾ ਵੀ ਕੱਲ੍ਹ ਬਾਈ ਯੂਰੀਆ ਦਾ ਰੈਕ ਲੱਗਿਆਗਾ, ਤੇ ਅਸੀਂ ਉਹਨਾਂ ਦੀ ਲਿਸਟ ਬਣਾਈ ਹੋਈ ਆ, ਲਿਸਟ ਬਣਾਈ ਹੋਈ ਆ ਵੀ ਆਹ ਬਾਈ ਨੂੰ 150 ਗੱਟਾ ਦੇਣਾ, ਇਹਨੂੰ 200 ਗੱਟਾ ਦੇਣਾਗਾ, ਤੇ ਅਸੀਂ ਉਹਨਾਂ ਨੂੰ ਖੁਦ ਆਪ ਫੋਨ ਕਰ ਕਰਕੇ ਸੱਦ ਰਹੇ ਹਾਂ ਬਾਈ।
ਹੂੰ, ਅੱਛਾ। ਇਹ ਤਾਂ ਯਾਰ ਪਹਿਲੀ ਗੱਲ ਮੈਂ ਕਿਹਾ ਨਾ ਇਹ ਜਦੋਂ ਇਹਦਾ ਮੈਨੂੰ ਫੋਨ ਆਇਆ, ਮੈਨੂੰ ਲੱਗਿਆ ਨਾ ਬਈ ਇਹ ਨਾ ਉਹ ਦੁਕਾਨਦਾਰਾਂ ਵਾਲੇ ਕੰਮ ਤੇ ਹੀ ਹੋ ਗਿਆ ਬਈ ਹੁਣ ਦਵਾਈਆਂ ਚੋਂ ਘੱਟ ਕਮਾਏ ਆ ਤੇ ਯੂਰੀਏ ਦੇ ਨਾਲ ਸਮਾਨ ਸਮੂਨ ਵੇਚ ਕੇ ਕੰਮ ਕਰ ਲਗੇ ਬਰਾਬਰ।
ਨਾ, ਇਹੋ ਜਿਹਾ ਕੁਛ ਕੰਮ ਨਹੀਂ ਹੈਗਾ ਬਾਈ। ਆਪਾਂ ਜਿਹਨੂੰ ਵੀ ਮਤਲਬ ਕਿ ਯੂਰੀਆ ਦਿੰਨੇ ਆਗੇ, ਕੋਈ ਵੀ ਫਾਰਮਰ ਨਹੀਂ ਹੈਗਾ ਆਪਾਂ ਨੂੰ ਬੰਦਾ ਆ ਕੇ ਕਹਿ ਦੇ ਵੀ ਯਾਰ ਇਹਨੇ ਸਾਨੂੰ ਯੂਰੀਆ ਨਾਲ ਸਮਾਨ ਲਾ ਕੇ ਦੇ ਦਿੱਤਾ।
ਹਾਂ, ਤੇ ਉਹ ਆਲ ਇੰਡੀਆ ਡਿਲੀਵਰੀ ਵਾਲੀ ਗੱਲ, ਉਹ ਗੱਲ ਸੱਚੀ ਸੀ ਯਾਰ? ਲੋਕ ਤਾਂ ਕਮੈਂਟ ਕਰੀ ਜਾਂਦੇ ਆ, ਗੱਲਾਂ ਹੀ ਬਣੀਆਂ।
ਨਾ ਨਾ ਵੀਰੇ, ਆਲ ਇੰਡੀਆ ਡਿਲੀਵਰੀ ਫ੍ਰੀ ਹੈਗੀ। ਜੋ ਆਪਾਂ ਨੇ ਪਹਿਲਾਂ ਵੀਡੀਓ ਪਾਈ ਸੀਗੀ, ਆਪਣੇ ਕੋਲੇ ਥੋੜੇ ਮਤਲਬ ਕਿ ਵੀ ਮੁੰਡੇ ਘੱਟ ਰੱਖੇ ਹੋਏ ਸੀ ਮੁਲਾਜ਼ਮ ਜੀ, ਉਹ ਆਪਣੀ ਵੀਡੀਓ ਤੇ ਸਾਨੂੰ ਫੁੱਲ ਵਧੀਆ ਰਿਸਪੌਂਸ ਮਿਲਿਆਗਾ, ਤੇ ਅਸੀਂ ਮਤਲਬ ਕਿ ਵੀ ਡਿਲੀਵਰੀ ਘਰ ਤੱਕ ਪਹੁੰਚਦੀ ਕਰ ਰਹੇ ਹਾਂ।
ਹਾਂ, ਹੂੰ ਹੂੰ,
ਸਾਨੂੰ ਥੋੜਾ ਮਤਲਬ ਕਿ ਵੀ ਟਾਈਮ ਲੱਗ ਰਿਹਾ ਸੀਗਾ ਵੀ ਅਗਲੇ ਦੇ ਚੌਥੇ ਦਿਨ ਪੰਜਵੇਂ ਦਿਨ ਜਾ ਰਹੀ ਸੀ, ਬੰਦੇ ਘੱਟ ਹੋਣ ਕਾਰਨ। ਸਾਨੂੰ ਉਦੋਂ ਵੀਡੀਓ ਤੋਂ ਫੁੱਲ ਵਧੀਆ ਰਿਸਪੌਂਸ ਮਿਲਿਆ ਤੇ ਅਸੀਂ ਮਤਲਬ ਕਿ ਵੀ ਮੁੰਡੇ ਵਧਾ ਤੇ ਹੁਣ ਦੂਜੇ ਦਿਨ ਤੀਜੇ ਦਿਨ ਅਗਲੇ ਦੀ ਦਵਾਈ ਘਰੇ ਪਹੁੰਚਦੀ ਹੋਊਗੀ।
ਚੱਲ ਯੂਰੀਆ ਤਾਂ ਮਿਲ ਜੂ, ਮੁੜ ਕੇ ਹੁਣ ਡਾਈ ਨਹੀਂ ਮਿਲਣਾ ਸਾਨੂੰ, ਮੁੜ ਕੇ ਡਾਈ ਵਾਸਤੇ ਸਾਨੂੰ ਫੇਰ ਕਿਸੇ ਦੀ ਮਿੰਨਤ ਕਰਨੀ ਪੈਣੀ ਆ।
ਵੀਰੇ ਜਿਹੜਾ ਬੰਦਾ ਸਾਡੇ ਨਾਲ ਜੁੜਿਆ ਹੋਇਆਗਾ, ਤੁਹਾਡੇ ਸਾਹਮਣੇ ਉਹ DAP ਦੀ ਗੱਡੀ ਵੀ ਆਈ ਖੜੀ ਹੈਗੀ।
ਹਾਂ ਹਾਂ,
ਜਿਹੜਾ ਬੰਦਾ ਮੱਕੀ ਲਾਊਗਾ ਸਾਡੇ ਕੋਲੋਂ, ਉਹ ਜਿਹੜਾ ਬੰਦਾ ਦਵਾਈ ਲੈ ਕੇ ਜਾਂਦਾ ਅੱਜ DAP ਲਿਜਾ ਸਕਦਾ ਹੈਗਾ 1350 ਰੁਪਏ ਸਰਕਾਰੀ ਰੇਟ ਤੇ।
ਕੋਈ ਐਕਸਟਰਾ ਰੇਟ ਨਹੀਂ, ਕੋਈ ਨਾਲ ਖੇਸ ਨਹੀਂ, ਕੋਈ ਸਮਾਨ ਨਹੀਂ, ਕੁਝ ਨਹੀਂ ਦੇਣਾ।
ਕੁਛ ਵੀ ਨਾਲ ਨਹੀਂ ਲਾਉਂਦੇ ਜੀ।
ਆਲ ਇੰਡੀਆ ਡਿਲੀਵਰੀ ਦੇਣੀ ਆ।
ਆਲ ਇੰਡੀਆ ਡਿਲੀਵਰੀ ਫ੍ਰੀ ਆ। ਡੀਏਪੀ ਯੂਰੀਆ ਦੁਕਾਨ ਤੋਂ ਲੈ ਕੇ ਜਾਣਾ ਪਊਗਾ ਜੀ। ਦਵਾਈਆਂ ਆਲ ਇੰਡੀਆ ਡਿਲੀਵਰੀ ਫ੍ਰੀ ਆ।
ਰੇਟ ਚੱਕ ਤੇ ਹੋਣਗੇ ਫਿਰ ਦਵਾਈਆਂ ਦੇ?
ਨਾ ਨਾ, ਕੋਈ ਰੇਟ ਨਹੀਂ ਚੱਕੇ ਹੈਗੇ ਬਾਈ ਜੀ।
ਰੇਟ ਦੱਸੋ ਫਿਰ, ਰੇਟ।
ਆਪਣੇ ਮਤਲਬ ਕੇ ਵੀ ਜੋ ਰੇਟ ਮਤਲਬ ਕੇ ਵੀ ਹੁਣ ਚੱਲ ਰਹੇ ਹੈਗੇ ਵੀਰੇ ਦਵਾਈਆਂ ਦੇ, ਮੈਗਨੀਜ਼ ਆਪਣੇ ਕੋਲੇ ਵੀਰੇ ਮਤਲਬ ਪਹਿਲੇ ਨੰਬਰ ਤੇ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ ਦੀ ਆ ਜੀ।
ਹਾਂ। ਹਾਂ।
ਜਿੱਦਾਂ ਮਲਟੀਪਲੈਕਸ ਹੋ ਗਈ, ਐਰਜ ਹੋ ਗਈ, ਗਣਪਤੀ ਹੋ ਗਈ, ਸ਼੍ਰੀ ਰਾਮ ਹੋ ਗਈ ਬਾਈ।
ਹੂੰ।
ਤੇ ਆਪਣੇ ਕੋਲੋਂ ਮੈਗਨੀਜ਼ ਜਿਵੇਂ 55 ਰੁਪਏ ਤੋਂ ਸ਼ੁਰੂ ਆ ਬਾਈ ਜੀ।
50 ਰੁਪਏ ਦਾ ਕਿੱਲੇ ਦਾ?
ਕਿਲੋ, 55 ਰੁਪਏ ਕਿਲੋ।
ਕਿਲੋ।
ਕਿਲੋ, ਇੱਕ ਕਿੱਲੇ ਤੇ 1 ਕਿਲੋ ਪੈਂਦੀ ਹੁੰਦੀ ਆ।
ਕਿੱਲੇ ਦਾ 55 ਰੁਪਏ ਦਾ ਸ਼ੁਰੂ ਆ।
ਹਾਂ, ਉਦੋਂ ਬਾਅਦ ਆਪਣੇ ਕੋਲੇ ਮਤਲਬ ਕਿ ਵੀ ਐਕਸੀਅਲ ਵਾਲੇ ਸਾਰੇ ਪਏ ਨੇ, ਜਿੱਦਾਂ ਸਜੈਂਟਾ ਦਾ, ਟਾਟਾ ਦਾ ਹੋ ਗਿਆ, ਤੇ ਇਹ ਬਾਇਓਸਟੈਟ ਦਾ ਹੋ ਗਿਆ, ਐਗਰੀ ਦਾ ਹੋ ਗਿਆ, ਸ਼੍ਰੀ ਰਾਮ ਦਾ ਹੋ ਗਿਆ, ਤੇ ਸ਼ਕਤੀਮਾਨ ਦਾ ਹੋ ਗਿਆ, ਇੰਡੋਫਿਲ ਦਾ ਹੋ ਗਿਆ।
ਹੂੰ ਹੂੰ
ਸਾਰੀਆਂ ਸਟੈਂਡਰਡ ਦੀਆਂ ਕੰਪਨੀਆਂ ਨੇਗੀਆਂ।
ਹੂੰ
ਕੋਈ ਦੁਕਾਨਦਾਰ ਮਤਲਬ ਕਿ 580 ਰੁਪਏ ਤੋਂ ਸ਼ੁਰੂ ਕਰ ਰਿਹਾ, ਕੋਈ 600 ਰੁਪਏ ਤੋਂ। ਆਪਣੇ ਕੋਲੇ 520 ਰੁਪਏ ਕਿੱਲੇ ਦਾ ਖਰਚਾ ਕੱਲੀ ਕੱਲੀ ਇਹਨਾਂ ਦੇ ਵਿੱਚੋਂ ਹੀ ਦੇਵਾਂਗੇ। ਇਹ ਨਹੀਂ ਹੈਗਾ ਵੀ ਉਹ ਕੋਈ ਹੋਰ ਕੰਪਨੀ ਹੈ ਜਾਂ ਛੋਟੀ ਕੰਪਨੀ ਹੈ ਜਾਂ ਕੋਈ ਵੱਡੀ ਕੰਪਨੀ ਹੈ, ਜੋ ਕਾਊਂਟਰ ਤੇ ਧਰੀ ਆ। 520 ਰੁਪਏ ਕਿੱਲੇ ਦਾ ਖਰਚਾ ਇਹਨਾਂ ਦੇ ਵਿੱਚੋਂ ਹੀ ਸ਼ੁਰੂ ਹੋਊਗਾ, ਕਿਉਂਕਿ ਮੈਂ ਹੱਥ ਧਰ ਕੇ ਦੱਸ ਨਹੀਂ ਸਕਦਾ ਹੈਗਾ, ਫਿਰ ਉਹ ਮਤਲਬ ਕਿ ਕੰਪਨੀ ਵਾਲੇ ਸਾਡੀ ਸਪਲਾਈ ਬੰਦ ਕਰ ਦੇਣਗੇ, ਸਾਡੀਆਂ ਸ਼ਿਕਾਇਤਾਂ ਕਰਨਗੇ, ਦਿੱਕਤ ਆਊਗੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਜਿੱਦਾਂ M45 ਹੈਗਾ, 275 ਰੁਪਏ ਤੋਂ ਸ਼ੁਰੂ ਹੈ ਜੀ।
ਠੀਕ ਆ, ਫੰਗੀਸਾਈਡ।
ਫੰਗੀਸਾਈਡ ਟੋਟਲ ਵਾਲਾ ਸਾਲਟ ਸਾਡੇ ਕੋਲੇ 260 ਰੁਪਏ ਕਿੱਲੇ ਦਾ ਖਰਚਾ, ਜਿੱਦਾਂ ਟੋਟਲ ਆਉਂਦੇ ਜਿਹਦੇ ਵਿੱਚ ਲੀਡਰ ਪਲੱਸ ਐਲ ਗ੍ਰਿਪ, ਛੋਟਾ ਗੁੱਲੀ ਡੰਡਾ ਔਰ ਖੰਡੀ ਬਾਥੂ ਪਾਲਕ ਚਾਰਾ ਮਾਰੂਗੀ ਜੀ।
ਹੂੰ। ਹਾਂ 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 ਹਾਂ। ਹੂੰ ਹੂੰ।
ਉਸ ਤੋਂ ਬਾਅਦ ਟੌਪਿਕ ਵਾਲਾ ਸਾਡੇ ਕੋਲੇ 125 ਰੁਪਏ ਤੋਂ ਸ਼ੁਰੂ ਹੈਗਾ ਜੀ ਕਿੱਲੇ ਦਾ।
ਕਿੱਲੇ ਵਾਲਾ। ਹੂੰ
ਲੀਡਰ ਵਾਲਾ ਸਾਲਟ ਸਾਡੇ ਕੋਲੇ 170 ਰੁਪਏ ਤੋਂ ਸ਼ੁਰੂ ਹੈਗਾ ਜੀ।
ਹੂੰ
ਤੇ ਗਰੋਥ ਵਾਲਾ ਜਿਹੜਾ ਮਤਲਬ ਕਿ ਵੀ ਬਾਹਰੇ 700 800 ਰੁਪਏ ਦਾ ਲੀਟਰ ਲਾਉਂਦੇ, ਉਹ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀਗਾ ਤੇ ਸਾਡਾ ਬਹੁਤ ਜ਼ਿਆਦਾ ਸੇਲ ਹੋਇਆਗਾ, 250 ਰੁਪਏ ਤੋਂ ਸ਼ੁਰੂ ਹੈਗਾ ਜੀ।
ਹੂੰ ਹੂੰ। ਅੱਛਾ ਜੀ।
ਤੇ ਉਦੋਂ ਬਾਅਦ ਦੇ ਵਿੱਚ ਸਾਡੀ ਆਲ ਇੰਡੀਆ ਜੋ ਰੇਟ ਬੋਲਿਆ ਗਏ, ਆਲ ਇੰਡੀਆ ਡਿਲੀਵਰੀ ਫ੍ਰੀ ਹੋਊ।
ਹੂੰ।
ਫਾਰਮਰ ਵੀਰਾਂ ਨੂੰ ਵੀ ਬੇਨਤੀ ਹੈ ਸਾਨੂੰ 2 ਜਾਂ 3 ਦਿਨ ਪਹਿਲਾਂ ਆਰਡਰ ਦੇਣ ਜੀ, 2 ਤੋਂ 3 ਦਿਨ ਲੱਗਦੇ ਆ
520 ਰੁਪਈਆਂ ਦੇ ਵਿੱਚ ਕਿੱਲੇ ਦੀ ਐਕਸਲ ਤੁਹਾਡੇ ਘਰੇ ਪਹੁੰਚਣ ਦੀ ਇੰਨੇ ਦੀ ਆ, ਘਰੇ ਪਹੁੰਚ ਕੇ ਇੰਨੇ ਦੀ ਆ।
ਜੀ। ਜੀ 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 ਹਾਂ,
ਮਤਲਬ ਤੁਹਾਨੂੰ ਇਸ ਦੇ ਨਾਲ GST ਵਾਲਾ ਬਿੱਲ ਵੀ ਨਾਲ ਆਊਗਾ, GST ਵਾਲਾ ਬਿੱਲ ਵੀ ਨਾਲ ਆ।
ਪੱਕਾ ਬਿੱਲ ਕੱਟ ਕੇ, ਪੱਕਾ ਬਿੱਲ ਕੱਟ ਕੇ ਦੇਵਾਂਗੇ
ਮਤਲਬ ਜਿਹੜਾ ਸਰਕਾਰ ਨੂੰ ਭਰਿਆ ਹੋਇਆ ਟੈਕਸ ਉਹ ਵੀ ਵਿੱਚ ਆ ਇਹਦੇ, ਹਨਾ?
ਜੀ ਬਾਈ। ਜੀ ਬਾਈ ਜੀ ਜੀ ਸਰ, ਜੀ ਜੀ
ਐਵੇਂ ਹੀ ਨਾ ਗੱਲਬਾਤ, ਐਵੇਂ ਹੀ ਆ। ਤੇ ਆਹ ਨਾਲ ਆਹ ਜਿਹੜੀਆਂ ਡਾਕਟਰ ਨਹੀਂ ਆਮ ਤੌਰ ਤੇ ਘਾਟਾ ਵਾਧਾ ਜੀਆਂ ਤੋਂ ਬੰਦੇ ਨੂੰ ਕਹਿੰਦਾ ਹੁੰਦਾ ਵੀ ਜਦੋਂ ਬੰਦੇ ਨੂੰ ਉਹ ਦਵਾਈਆਂ ਰੱਖੇ ਫਿਰਦਾ।
ਜੀ ਬਾਈ। ਇਹਦੇ ਵਿੱਚ ਵੀਰੇ ਮੰਨ ਲਾ ਵੀ ਸਾਰੇ ਤੱਤ ਨੇਗੇ, ਕੁਝ ਵੀ ਆਪਾਂ ਨੂੰ ਅਲੱਗ ਤੋਂ ਕਰਨ ਦੀ ਲੋੜ ਨਹੀਂ, ਨਾ ਮੈਗਨੀਜ਼, ਨਾ ਜਿੰਕ, ਨਾ ਲੋਹਾ।
ਹੂੰ। ਹਾਂ।
ਆਪਾਂ ਤੁਹਾਨੂੰ ਫਾਰਮਰ ਦੇ ਖੇਤ ਵੀ ਲੈ ਕੇ ਚੱਲਾਂਗੇ ਵੀਰੇ।
ਹੂੰ।
ਉਹ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਕਣਕ ਬਾਹਰ ਆ ਸੀਗਾ, ਇੱਕ ਹਫ਼ਤਾ ਪਹਿਲਾਂ ਮਤਲਬ ਕਿ ਵੀ ਉਹ ਕਣਕ ਉਹਨਾਂ ਦੀ ਬਿਲਕੁਲ ਖਤਮ ਹੋ ਗਈ ਸੀ।
ਜ਼ਿਮੀਂਦਾਰ ਇਹ ਗੱਲ ਕਹੂਗਾ,
ਕਹੂਗਾ ਕਹੂਗਾ ਜੀ, ਤਾਂ ਹੀ ਤੁਹਾਨੂੰ ਉਹਨਾਂ ਦੇ ਖੇਤ ਲੈ ਕੇ ਚੱਲੂਗਾ, ਲੈ ਕੇ ਚੱਲੂਗਾ ਜੀ।
ਜ਼ਿਮੀਂਦਾਰ ਦੇ ਖੇਤ ਲੈ ਕੇ ਚੱਲੇਗਾ, ਉਹ ਕਹੂਗਾ ਇਹ ਗੱਲ।
ਹਾਂ, ਇਹ ਬੋਲੂਗਾ ਜੀ, ਇਹ ਬੋਲੂ।
ਚੱਲ ਫਿਰ ਇਹ ਦਵਾਈ ਨੂੰ ਰੱਖ ਹੁਣ, ਇਹਦੇ ਬਾਰੇ ਨਹੀਂ ਗੱਲ ਕਰਨੀ, ਇਹਦੇ ਬਾਰੇ ਜ਼ਿਮੀਂਦਾਰ ਤੋਂ ਗੱਲ ਕਹਾਵਾਂਗੇ। ਕਈ ਰੇਟ ਦੁਕਾਨਦਾਰ ਉਹੀ ਕਹਿੰਦਾ ਹੁੰਦਾ।
ਇੱਕ ਮੈਨੂੰ ਤੂੰ ਉਹ ਮੰਤਰ ਦੱਸਿਆ ਸੀ, ਅਸੀਂ ਪੱਠਿਆਂ ਵਾਲੇ 'ਚ ਕਣਕ ਬੀਜਤੀ ਤੇ ਉਹਦੇ 'ਚ ਬਹੁਤ ਬਾਲਾਂ ਵਾਂਗੂ ਹੋਇਆ ਪਿਆ ਉਹ।
ਜੀ, ਚੌੜੇ ਪੱਤੇ ਵਾਲਾ ਬੋਲ ਰਹੇ ਸੀ ਤੁਸੀਂ ਜੀ।
ਹਾਂ, ਬਾਥੂ, ਕਿਉਂਕਿ ਉਹ ਪੱਠਿਆਂ 'ਚ ਪੱਕ ਜਾਂਦੀਆਂ ਨਾ ਉਹ ਜਿਹੀਆਂ ਚੀਜ਼ਾਂ।
ਜੀ। ਜਿਹੜੀ ਇਹ ਵਾਲੀ ਦਵਾਈ ਆ ਵੀਰੇ, ਇੱਕ ਤਾਂ ਮਤਲਬ ਕਿ ਵੀ ਇਹਨੂੰ ਘੋਲਣ ਲਈ ਸਿਰਫ 5 ਮਿੰਟ ਲੱਗਣਗੇ।
ਹੂੰ ਹੂੰ
ਕਈ ਬੰਦੇ ਕਾਹਲੀ ਕਰਦੇ ਵੀ ਘੋਲ ਲਿਆ ਸਿੱਟਿਆ ਜੀ, ਹਨਾ।
ਹੂੰ
ਇਹ ਦਵਾਈ 5 ਮਿੰਟ ਲਊਗੀ ਘੋਲਣ ਲਈ ਜੀ।
ਹੂੰ।
ਇਹ ਖੰਡੀ, ਬਾਥੂ, ਪਾਲਕ, ਚਾਰਾ, ਕੰਡਿਆਲੀ ਪਾਲਕ, ਭੰਬੋਲੇ, ਚੌੜੇ ਪੱਤੇ ਵਾਲਾ ਕੁਛ ਵੀ ਆ ਜੋ ਮਤਲਬ ਕਿ ਅੜੀ ਵਾਲਾ ਹੁੰਦਾ, ਮਰਦਾ ਨਹੀਂ ਹੈਗਾ, ਜਿੱਦਾਂ 2,4-D ਤੋਂ ਐਲ ਗ੍ਰਿਪ ਤੋਂ ਮਰਦਾ ਨਹੀਂ। ਇਹ ਬਿਲਕੁਲ ਫੂਕ ਕੇ ਰੱਖ ਦਿਓ ਬਾਈ।
ਅੱਛਾ,
ਬਸ ਜਦੋਂ ਸਪਰੇਅ ਕਰਨੀ ਆ, ਖੇਤ ਗਿੱਲਾ ਨਾ ਹੋਵੇ, ਪੈਰ ਗੁੜਦਾ ਨਾ ਹੋਵੇ, ਦੁਬਾਰੇ ਦੁਬਾਰੇ ਨਹੀਂ ਮਾਰਨੀ, ਨਾਰਮਲ ਸਪਰੇਅ ਕਰਨੀ ਜੀ ਬਾਈ।
ਆਹਾ, ਇੰਨੇ ਦੀ ਆ। ਆਲੂਆਂ ਵਾਲੇ ਵੀ ਮੰਗਾ ਸਕਦੇ ਆ, ਰੇਡੀਏਟਰ ਵੀ, ਕਣਕ ਵਾਲੇ ਵੀ ਮੰਗਾ ਸਕਦੇ ਆ,
ਆਲੂਆਂ ਵਾਲੇ ਵੀ, ਹਾਂ ਆਲੂ ਵਾਲੇ ਵੀ ਜੀ, ਕਣਕ ਵਾਲੇ ਵੀ, ਆਲੂਆਂ ਵਾਲੇ ਵੀ ਜੀ। ਤੇ ਅਗਲੇ ਮਹੀਨੇ ਆਪਾਂ ਮਤਲਬ ਕਿ ਵੀ ਮੱਕੀ ਦਾ ਸੀਡ ਵੀ ਦੇ ਦਾਂਗੇ ਜੀ, ਦੇਵਾਂਗੇ ਜੀ, ਮੱਕੀ ਦਾ ਬੀਜ ਵੀ
ਮੱਕੀ ਦਾ ਸੀਡ ਵੀ ਦੇਵਾਂਗੇ। ਪ੍ਰੀਤ ਮਾੜਾ ਜਿਹਾ ਪਿੱਛੇ ਨੂੰ ਹਟਿਓ ਦੋਨੇ ਜਣੇ, ਉਹ ਦਰਵਾਜ਼ੇ ਵੱਲ ਨੂੰ ਜਾਇਓ। ਜਦੋਂ ਆਪਾਂ ਦੁਕਾਨ 'ਚ ਵੜੇ ਸੀ ਕਿੰਨੇ ਕ ਬੰਦੇ ਸੀ? ਐਵੇਂ ਹੀ ਪੂਰ ਆਈ ਜਾਂਦੇ ਆ ਤੇ ਐਵੇਂ ਪੂਰ ਜਾਈ ਜਾਂਦੇ।
ਜਾਈ ਜਾਂਦੇ ਆ ਬਾਈ।
ਠੀਕ ਆ।
ਬਾਈ ਹੋਰੇ ਮਤਲਬ ਪੱਕੇ ਉਹ ਜੁੜੇ ਹੋਏ ਨੇਗੇ, ਉਹ ਬਾਈ ਆਏ ਨੇਗੇ, ਮਤਲਬ ਤੁਸੀਂ ਤੁਹਾਡੀ ਪਹਿਲੀ ਵੀ ਵੀਡੀਓ 'ਚ ਕੋਈ ਥਰਾਜ ਤੋਂ ਕਿਤੋਂ ਬੈਠਾ ਤੇ ਉਹ ਬਾਈ ਨੇ ਸਾਡੇ ਨਾਲ, ਮਤਲਬ ਜਦੋਂ ਹੀ ਦੁਕਾਨ ਕਰੀ ਹੋਈ ਆ ਉਦੋਂ ਦੇ ਜੁੜੇ ਹੋਏ ਨੇ ਬਾਈ, ਦਬਾਨੇ ਤੋਂ ਨੇ ਜੀ, ਦਬਾਨੇ ਤੋਂ ਨੇਗੇ।
ਹੂੰ। ਅੱਛਾ।
ਪ੍ਰਗਟ ਕਿੰਨੀ ਕਿਲੋਮੀਟਰ ਪੈਂਦਾ ਉਰੇ ਬਾਈ?
ਹੂੰ
65 ਕਿਲੋਮੀਟਰ।
ਇੱਕ ਸਾਈਡ 65 ਕਿਲੋਮੀਟਰ, ਆਉਣ ਜਾਣ 130 ਕਿਲੋਮੀਟਰ ਹੈਗਾ ਜੀ। ਜਦੋਂ ਇਹ ਦੁਕਾਨ ਕਰੀ ਹੋਈ ਆ ਉਦੋਂ ਦੇ ਜੁੜੇ ਹੋਏ ਨੇ। ਜੇ ਕੋਈ ਚੋਰੀ ਠੱਗੀ ਕਰਦੇ ਹੋਈਏ ਤਾਂ ਬਾਈ ਇੱਕ ਵਾਰ ਆਜੂ, ਦੂਜੀ ਵਾਰ ਨਹੀਂ ਆਊਗਾ।
ਹੂੰ।
ਜੇ ਝੂਠ ਤਫਾਨ ਬੋਲਦੇ ਹੋਈਏ ਇੱਕ ਵਾਰ ਆਊ, ਦੂਜੀ ਵਾਰ ਨਹੀਂ ਆਊਗਾ
ਬਿਲਕੁਲ ਕੈਸ਼ ਕਾਊਂਟਰ ਆ, ਤੁਸੀਂ ਆਉਣਾ ਤੇ ਅਸੀਂ ਇਉਂ ਕਰਦੇ ਆ, ਵੀੜ ਦੇ ਵਿੱਚ ਹੀ ਆਪਾਂ ਜ਼ਿਮੀਂਦਾਰ ਦੇ ਖੇਤ ਚੱਲਦੇ।
ਜੀ। ਜੀ ਬਾਈ ਜੀ, ਓਕੇ ਸਰ।
ਚਲੋ, ਦਵਾਈ ਪਾਉਣੀ ਆ, ਕੱਲੀ ਗੱਲ ਵੇਚਣ ਦੀ ਤੇ ਮਸ਼ਹੂਰੀ ਕਰਨ ਦੀ ਨਹੀਂ। ਆਪਾਂ ਓਨਾ ਚਿਰ ਨਿਰਣਾ ਨਹੀਂ ਮੰਨਦੇ ਜਿੰਨਾ ਚਿਰ ਜ਼ਿਮੀਂਦਾਰ ਆਪ ਨਾ ਆਖੇ। ਕਣਕ ਤਾਂ ਆ ਵੀ ਮੈਨੂੰ ਯਾਰ ਹਨਾ ਲੱਗਦੀ ਉਵੇਂ ਜੇ ਹੋਈ ਵੀ ਆ। ਚਲ ਆ ਜਾ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਚੱਲ ਆਓ ਬਈ, ਆ ਜਾ। ਹੁਣ ਆਪਾਂ ਉਹ ਖੇਤ 'ਚ ਪਹੁੰਚ ਗਏ ਜਿੱਥੇ ਕਹਿੰਦੇ ਵੀ ਕਣਕ ਵਾਹੁਣੀ ਸੀ। ਬਾਈ ਇਹਨੂੰ ਨੁਕਸ ਕੀ ਪਿਆ ਸੀ ਕਣਕ ਨੂੰ? ਨੁਕਸ ਤੇਰੇ ਹਿਸਾਬ ਨਾਲ ਕੀ ਪਿਆ ਸੀ ਜੱਗੇ? ਕੀ ਹੋਇਆ ਸੀ ਇਹਨੂੰ?
ਕੀ ਦਿੱਕਤ ਆ ਗਈ ਸੀਗੀ ਬਾਈ?
ਵੀਰੇ ਯਾਰ ਆਪਣੇ ਕੋਲ ਇਹ ਬਾਹਾਂ ਠੇਕੇ ਤੇ ਆ ਵੀਰੇ।
ਅੱਛਾ, ਤੇਰੇ ਤੇ ਕੋਲੇ ਬਾਂਹ ਠੇਕੇ ਤੇ ਆ।
ਇਹ ਮਤਲਬ ਚਾਚੇ ਦਾ ਮੁੰਡੇ ਦਾ, ਇਹਦੇ ਕੋਲ ਬਾਹਾਂ ਠੇਕੇ ਤੇ ਵੀਰੇ। ਇਹਦੇ ਨਾਲ ਅਸੀਂ ਬੀੜੀ ਬੂੜੀ ਕਰਦੇ ਆਂ ਲਗਾਅ ਵਿੱਚ।
ਹਾਂ ਹਾਂ
ਇਹਦਾ ਵੀਰੇ ਐਂ ਦੀ ਜਦੋਂ ਅਸੀਂ ਸਪਰੇਅ ਵੀ ਕਰਕੇ ਤੇ ਆਹ ਚੀਜ਼ ਦੀ ਬਾਈ ਇਹਦੀ ਸਾਰੇ ਵਾਹਣ ਦੀ।
ਹਾਂ, ਇਹ ਆਹਾ ਆਹਾ ਆਏ,
ਹਾਂ ਬਾਈ, ਹਾਂ ਆ ਨਾ ਬਾਈ ਆਹ ਚੀਜ਼
ਅਰੇ ਬਾਈ
ਹਾਂ ਆਏ,
ਜੇ ਮੈਂ ਸੁੱਕੀ ਵੀ ਫੋਟੋ ਵੀ ਹੈਗੀ ਆ ਬਾਈ ਸਾਡੇ ਲਵੇ,
ਫੋਟੋ ਵੀ ਆ।
ਤੂੰ ਬਾਈ ਨੂੰ ਕੈਮਰੇ 'ਚ ਦਿਖਾ ਦੇ।
ਆ ਆ ਦੇ ਬਾਈ, ਜਮਾ ਖਤਮ ਹੋ ਗਈ ਸੀਗੀ।
ਹਾਂ ਹਾਂ, ਫੋਟੋ ਉਹ ਲਾ ਦੂੰਗਾ। ਹਾਂ
ਜਿਵੇਂ ਆਹ ਵਾਲੇ ਬੂਟੇ ਨਹੀਂ ਸੀਗੇ ਬਾਈ, ਪਹਿਲਾਂ ਬਾਈ
ਹਾਂ
ਐ ਹੋ ਗਈ ਸੀ ਬਾਈ,
ਦਾ ਸਾਰਾ ਖੇਤ ਮਤਲਬ ਕਿ ਇਸ ਤਰ੍ਹਾਂ ਦੀਗਾ।
ਹਾਂ
ਬਾਈ ਮੇਰੇ ਕੋਲੇ ਇੱਕ ਹਫ਼ਤਾ ਹੋਇਆ ਕਿ
ਹਾਂ ਬਾਈ, ਇੱਕ ਹਫ਼ਤਾ ਹੋਇਆ।
ਹਾਂ
ਇੱਕ ਹਫ਼ਤਾ ਪਹਿਲਾਂ ਗਿਆ ਸੀਗਾ।
ਹਫਤਾ ਹੋ ਗਿਆ ਵੀਰੇ।
ਹਾਂ
ਮੈਨੂੰ ਕਹਿੰਦਾ ਬਾਈ ਯਾਰ ਮੇਰੇ 3 ਕਿੱਲੇ ਦੇ ਨੇ ਕਿ
ਇਹ 3 ਕਿੱਲੇ ਨੇ ਵੀਰੇ,
ਹਾਂ
ਤਿੰਨ 2 ਕਿੱਲੇ ਘੱਟ ਸੀਗੇ, 1 ਕਿੱਲਾ ਜ਼ਿਆਦਾ ਸੀਗਾ।
ਇਹ ਵੱਧ ਜ਼ਿਆਦਾ ਡਾਊਨ ਸੀ, ਇਹ ਜਮੀ ਦਾ ਖਤਮ ਦੀ ਵੀਰੇ ਐ ਤੀ ਬਾਈ।
ਆਹ ਕਿੱਲਾ ਮਤਲਬ ਕਿ ਵੀ ਹੈਗਾ ਸੀਗਾ ਬਾਈ,
ਉਹ ਬਾਹਾਂਗੇ ਆਪਾਂ
ਇਹਨੂੰ ਨੁਕਸ ਕੀ ਪਿਆ, ਇਹ ਗੱਲ ਕੀ ਬਣੀ ਇਹਨੂੰ?
ਇਹ ਬਾਈ ਹੁਰਾਂ ਕੋਲੇ ਵੀ ਵਾਹਣ ਪਹਿਲੀ ਗੇਲ ਠੇਕੇ ਤੇ ਸੀਗਾ ਜੀ।
ਹਾਂ।
ਤੇ ਮਤਲਬ ਕਿ ਵੀ ਬਿਲਕੁਲ ਖਤਮ ਹੀ ਹੋ ਗਿਆ ਸੀ, ਬਾਈ ਹੁਰਾਂ ਨੂੰ ਵੀ ਸਮਝ ਨਹੀਂ ਲੱਗੀ ਵੀ ਕੀ ਦਿੱਕਤ ਆ ਗਈ।
ਹੂੰ ਹੂੰ ਹੂੰ
ਮੈਨੂੰ ਬਾਈ ਕਹਿੰਦੇ
ਉਹਦੇ ਨਾਲੋਂ ਵੀ ਜ਼ਿਆਦਾ ਖਰਾਬ ਹੋ ਗਿਆ ਸੀਗਾ, ਜਿਵੇਂ ਉਹ
ਹੂੰ
ਉਹ ਵਾਲਾ ਖੇਤ ਨੂੰ ਵੀ
ਖਤਮ ਹੋ ਗਈ।
ਹੂੰ
ਜ਼ਿਆਦਾ ਖਰਾਬ ਸੀਗਾ ਜੀ। ਬਾਈ ਨੂੰ ਆਖਿਆ, ਮੈਂ ਕਿਹਾ ਯਾਰ ਵਾਹੁਣਾ ਤਾਂ ਹੈਗੀ ਹੈਗਾ, ਤੂੰ ਮੈਨੂੰ ਸਿਰਫ 4 ਦਿਨ ਦੇ ਦੇ।
ਹੂੰ ਹੂੰ
4 ਦਿਨਾਂ ਦੇ ਵਿੱਚ ਮੈਂ ਕਿਹਾ ਆਪਣੇ ਕੋਲੇ ਦਵਾਈ ਆ ਗਈ ਬਾਈ, ਇਹ ਆਉਂਦੀ ਆ ਐਗਰੀਜੀ ਕੰਪਨੀ ਦੀ ਆ ਗਈ, ਰੋਇਲ ਨੈਟਰੋ ਦੇ ਨਾਂ ਤੇ ਆ ਗਈ।
ਹੂੰ ਹੂੰ
ਮੈਂ ਕਿਹਾ ਮੈਨੂੰ ਤੂੰ 4 ਦਿਨ ਦੇ ਦੇ ਭਾਈ ਬਣੇ, ਤੇ ਐ ਮੰਨ ਲਾ ਵੀ ਆਪਾਂ ਮਰੀ ਹੋਈ ਫਸਲ 'ਚ ਜਾਨ ਪਾ ਦਾਂਗੇ ਬਾਈ।
ਹੂੰ ਹੂੰ।
ਤੇ ਐ ਮੰਨ ਲਾ ਵੀ ਤੁਹਾਡੇ ਸਾਹਮਣੇ ਆ ਬਾਈ ਹੁਣ ਮੂੰਹੋਂ ਬੋਲ ਰਿਹਾਗਾ ਵੀ ਯਾਰ ਹਾਂ ਓਕੇ ਦੀ ਰਿਪੋਰਟ, ਆਪਣਾ ਖੇਤ ਜੀ ਲੱਗਣ ਲੱਗ ਗਿਆ।
ਬਣ ਗਈ ਗੱਲ, ਮੁੜਿਆ ਮਾਮਲਾ,
ਪੂਰਾ ਬਾਈ, ਪੂਰਾ ਪੂਰਾ।
ਹਾਂ ਬਾਈ ਹਾਂ,
ਠੇਕਾ ਮੁੜਿਆ ਹੋਊਗਾ।
ਮੁੜਿਆ ਹੋਊਗਾ ਬਾਈ, ਮੁੜਿਆ ਹੋਊਗਾ।
ਪਹਿਲੇ ਤਾਂ ਬਾਈ ਜਮੀ ਆਏ ਦੀ ਵੀ ਚੱਲ ਕਰਕੇ ਦੇਖ ਲੈਣਾ ਬਾਈ, ਕੋਈ ਨਾ ਬਾਈ ਬਾਉਣੀ ਤਾਂ ਪਊ ਵਾਹਣ, ਬੱਤ ਆਉਂਦੇ ਬਾਹ ਦਾਂਗੇ।
ਪਹਿਲਾਂ ਤਾਂ ਲਵੇ ਵਾਲਿਆਂ ਦੀ ਵੀ ਰਾਏ ਲਈ ਤੇ ਇੱਕ ਦੋ ਦੀ, ਉਹ ਵੀ ਕਹਿੰਦੇ ਬਈ ਵਾਹ ਕੇ ਬੀਜ ਦੋ, ਵੀ ਜੌਂ ਬੀਜ ਦੋ, ਜੌਂ ਕਾਮਯਾਬ ਹੋ ਜਾਣਗੇ।
ਹੁਣ ਸਾਨੂੰ ਪੂਰੀ ਆਸ ਹੋ ਗਈ।
ਹੂੰ
ਮੈਂ ਇਹਨੂੰ ਜੱਗੇ ਬਾਈ ਨੂੰ ਕਿਹਾ, ਮੈਂ ਕਿਹਾ ਵੀ ਬਾਈ ਗੱਲ ਆ ਗਈ, ਮੈਂ ਇਹਨੂੰ ਫੋਟੋਆਂ ਖਿੱਚ ਕੇ ਲਿਜਾ ਕੇ ਦਿਖਾਈਆਂ।
ਹੂੰ
ਇਹ ਕਹਿੰਦਾ ਬਾਈ 4 ਦਿਨ ਦੇ ਦਿਓ ਮੈਨੂੰ, ਵੀ ਆਪਾਂ ਇੱਕ ਸਪਰੇਅ ਕਰਾ ਕੇ ਕਰਕੇ ਦੇਖ ਲਓ, ਤੁਹਾਡੀ ਖੇਚਲ ਆ ਗਈ, ਨਹੀਂ ਉਦੋਂ ਬਾਅਦ ਵਾਹ ਕੇ ਬੀਜ ਲਿਓ।
ਹੂੰ। ਤੇ ਹੁਣ ਇਹ ਤੇ ਇੱਕ ਹੋਰ ਹੋਊ।
ਹਾਂ, ਇੱਕ ਸਪਰੇਅ ਹੁਣ ਬਾਈ ਹੋਰਾਂ ਨੂੰ ਹੋਰ ਕਰਵਾਵਾਂਗੇ ਜੀ, ਤੇ ਐ ਮੰਨ ਲਾ ਵੀ ਜਮਾ ਬਾਗੋ ਬਾਗ ਹੋ, ਜਿਹੜੀਆਂ ਦੂਜੀਆਂ ਕਣਕਾਂ ਨੇਗੀਆਂ ਉਹਨਾਂ ਨਾਲੋਂ ਅੱਗੇ ਕੱਢ ਦਾਂਗੇ ਬਾਈ।
ਹੂੰ ਹੂੰ।
ਆ ਤੁਹਾਡੇ ਸਾਹਮਣੇ ਆ ਹੁਣ ਤਾਂ ਮੰਨ ਕੇ।
ਇਹ ਸਿਰੇ ਤੇ ਗਈ, ਦੇਖ ਕੇ ਜਾਊਂਗਾ ਮੈਂ।
ਹਾਂ। ਤੇ ਇੱਕ ਬਾਈ ਹੋਰਾਂ ਨੂੰ ਕਰਾਵਾਂਗੇ ਸਪਰੇਅ ਇਹਦੀ, ਜਦੋਂ ਪਾਈਪ ਬਣਨ ਲੱਗ ਗਏ, ਬਗੋਲਾ ਭਰਨ ਲੱਗ ਗਿਆ ਬਾਈ, ਉਦੋਂ ਸਪਰੇਅ ਕਰਵਾਵਾਂਗੇ ਇਹਦੀ, ਤੇ ਨਾਲ ਪਵਾਵਾਂਗੇ ਨਾਰਮਲ ਫੰਗੀਸਾਈਡ, ਤੇ ਦੂਸਰੀਆਂ ਕਣਕਾਂ ਨਾਲੋਂ ਇਹਦਾ ਝਾੜ ਜ਼ਿਆਦਾ ਨਿਕਲੂਗਾ, ਗਾਰੰਟੀ ਹੋ ਬਾਈ ਦੀ।
ਹੂੰ ਹੂੰ। ਚਲ ਫੇਰ ਤਾਂ ਸ਼ੁਕਰ ਆ ਯਾਰ, ਜੇ ਜ਼ਿਮੀਂਦਾਰ ਨੂੰ ਆਏ ਮਰਨੋਂ ਬਚਾ ਲਾਂਗੇ ਆਪਾਂ।
ਆਹ ਦੇਖੋ ਵੀਰੇ, ਪਹਿਲਾਂ ਮਤਲਬ ਕਿ ਵੀ ਜਮਾ ਖੇਤ ਇਹਦੇ ਨਾਲ ਦਾ ਸੀ, ਖਤਮ ਵਾਲਾ ਸੀਗਾ, ਤੁਹਾਡੇ ਸਾਹਮਣੇ ਹੈਗਾ। ਤੇ ਬਾਕੀ ਫਾਰਮਰ ਝੂਠ ਨਹੀਂ ਬੋਲਦਾ ਹੁੰਦਾ।
ਹੂੰ। ਇਹ ਨੁਕਸਾ ਤੇਰੇ ਖੇਤ ਦੇ ਗਵਾਂਢੀਆਂ ਨੂੰ ਵੀ ਪਿਆ ਆ ਕੋਈ? ਇਹਨੂੰ ਵੀ
ਬਾਈ
ਹੋਊਗਾ ਬਾਈ, ਹਾਂ
ਹੈਗਾ?
ਹੋਊਗਾ ਪਤਾ ਹਨਾ, ਠੇਕੇ ਦੇ ਵਾਹਣ ਆ ਬਾਈ।
ਸਾਡੇ ਲਈ ਤਾਂ ਠੇਕੇ ਦੇ ਦੇਖ ਇਸ ਵਾਰ।
ਇਹ ਆ ਵੀ ਤੇਰਾ ਹੀ ਆ?
ਨਹੀਂ, ਇਹ ਨਹੀਂ ਹੈਗਾ ਬਾਈ ਆਪਣੇ ਤਾਂ ਆਹ
ਨਹੀਂ ਬਾਈ, ਇਹ ਗਵਾਂਢੀ ਦਾ ਆਪਣੇ ਦਾ।
ਇਹ ਸਮੱਸਿਆ ਇਹਨੂੰ ਵੀ ਹੈਗੀ ਆ?
ਲੈਣਾ ਤੇ ਉੱਪਰ ਲੈਣਾ। ਹਾਂ ਹਾਂ,
ਇਹ ਤਾਂ ਬਾਈ ਆਪਣੀ ਬਾਹਲੀ ਖਰਾਬ ਸੀ, ਇਹਦਾ ਇਹ ਦੀਂਦੀ ਆ, ਉਹ ਤਾਂ ਦੀਂਦੀ ਵੀ ਨਹੀਂ, ਤਾਂ ਐ ਖਰਾਬ ਹੋ ਗਈ ਦੀ ਬਾਈ।
ਉਹ ਇਹਨੂੰ ਵੀ ਦੇ ਦਿਓ ਸੁਨੇਹਾ ਸੁਨੂਹਾ ਟੁੱਟ ਪੈਣੇ ਨੂੰ ਨਾਲ ਦੇ ਨੂੰ,
ਕਹਿ ਦਾਂਗੇ ਬਾਈ,
ਕਹਿ ਦਾਂਗੇ ਬਾਈ, ਸੁਨੇਹਾ ਤਾਂ
ਇਹਨੂੰ ਕਹੇ ਇਹਨੂੰ ਵੀ।
ਬਾਈ ਨੂੰ
ਲਾਵਾਂਗੇ
ਨਾ ਲਾ ਦਾਂਗੇ
ਕਹਿ ਦਿਓ
ਹਾਂ
ਜਿੰਨੇ। ਹਾਂ ਹਾਂ, ਚੱਲ ਭਲਾ ਹੋ ਜੇ ਕਿਸੇ ਦਾ ਬਾਈ।
ਕਰਦੇ ਸਪਰੇਅ ਬਾਈ, ਹਨਾ।
ਕਰ ਦੇ ਹਨਾ, ਇਹਨੂੰ ਵੀ ਦੇ ਦਿਓ ਸੁਨੇਹਾ ਯਾਰ, ਆ ਵੀ ਗਈ।
ਨਾ ਕਰ ਦਾਂਗੇ ਬਾਈ, ਫੋਨ ਕਰ ਦਾਂਗੇ।
ਆਹ ਵਾਲਾ ਖੇਤ ਦਿਖਾ ਦਿਓ ਬਾਈ, ਬਿਲਕੁਲ ਐ ਮਤਲਬ ਵੀ ਜਮੀ ਖਤਮ ਵਾਲੀ ਕਹਾਣੀ ਸੀਗੀ, ਜਮੀ ਖਤਮ ਵਾਲੀ ਐ ਮਤਲਬ।
ਹੈਂ, ਫੋਟੋ ਲਾਵਾਂਗੇ ਵਿੱਚ, ਫੋਟੋ ਲਾ ਦਿਆਂਗੇ ਆਪਾਂ ਐਡਿਟ ਕਰਕੇ।
ਹਾਂ।
ਤੇ
ਉਹ ਵੀ ਬਾਈ ਐ ਤੇ ਉਹ ਹਜੇ ਥੋੜਾ ਇਹਦਾ ਉਹ ਵੀ ਘੇਰਾ ਆਪਣਾ ਮਤਲਬ
ਹਾਂ,
ਹੂੰ।
ਉਹ ਵੀ ਥੋੜਾ ਥੋੜਾ ਵਧੀਆ ਸੀ, ਉਹ ਪੂਰੀ ਵਧੀਆ ਹੋ ਗਿਆ ਬਾਈ ਦੇਖੋ।
ਯਾਰ ਮੈਨੂੰ ਮਿੱਟੀ ਵੀ ਥੋੜੀ ਜਿਹੀ ਜਿਵੇਂ ਨਾ ਉਹ ਹੋਰ ਹੀ ਲੱਗਦੀ ਆ,
ਇਹਦਾ ਬਾਈ ਫਿਰ ਆਪਣੇ ਕੋਲ ਠੇਕੇ ਤੇ ਦੀ ਨਾ ਫਿਰ।
ਬਾਣ ਨਾ ਜਿਵੇਂ
ਉਹਦੇ ਬਾਈ ਫਟਾਰਾ ਲੱਗ ਗਈ, ਬਿੱਦਾਂ ਦੀਆਂ ਗੋਭਾਂ ਲੱਗ ਗਈਆਂ ਨਿਕਲਣ,
ਆਹ ਦੇਖੀ ਬਾਈ,
ਜਿਵੇਂ ਸਵਾਹ ਜੀ ਵਰਗਾ ਬਾਣ ਹੁੰਦਾ ਐਵੇਂ ਆ ਹਨਾ।
ਬਾਈ ਸੌਂਕੀ ਦੇਖੀ ਆ, ਦੇਖ ਨਵੀਂ ਗੋਬ ਕੱਢਣ ਲੱਗ ਗਈ, ਦੇਖੋ ਜਮਾ ਮਰ ਕੇ ਬਾਈ।
ਹੂੰ
ਸਾਰੀ ਨਿਕਲਣ ਫੁੱਟਣ ਲੱਗ ਗਈ, ਫਟਾਰਾ ਲੱਗ ਗਈ, ਦੁਬਾਰੇ ਕਣਕ ਕਰਨ
ਹੂੰ। ਗੱਲ ਬਣ ਗਈ। ਇਸ ਹਿਸਾਬ ਨਾਲ 10-15 ਦਿਨਾਂ ਨੂੰ ਫੁੱਲ ਰੌਣਕ ਮੇਲਾ ਹੋ ਜੂ ਇੱਥੇ।
ਹੋ ਜੂ ਬਾਈ, ਹੋ ਜੂ।
ਹੈਂ,
ਹਾਂ,
ਐ ਰੱਬ ਭਲੀ ਕਰੇ ਬਾਈ, ਹੋਊਗਾ।
ਬਣ ਜੂ, ਹਜੇ ਟਾਈਮ ਬਹੁਤ ਪਿਆ, ਫੱਗਣ ਤਾਈਂ ਪੁੱਤ ਦੀ ਨੇ ਫੁੱਟੀ ਜਾਣਾ।
ਹਜੇ ਟਾਈਮ ਤਾਂ ਬਥੇਰਾ ਪਿਆ।
ਜਿਹੜੀ ਤਾਂ ਹੈਗੀ ਆ ਗਈ ਜਮੀ ਮਰ ਗਈ ਬਾਈ, ਉਹਦੇ ਵਿੱਚ ਵੀ ਜਾਨ ਪਾਤੀ। ਜਿਹੜੀ
ਹਾਂ
ਆਹ ਦੇਖ ਬਾਈ, ਫੁੱਟਣ ਲੱਗੀ ਸਾਰੀ, ਆਹ ਦੇਖ ਬਾਈ।
ਚੰਗੀ ਆ ਗਈ, ਜਿਹੜੀ ਚੰਗੀ ਆ ਗਈ ਤੇ ਉਹਨੂੰ ਤਾਂ ਮੰਨ ਲਾ ਵੀ ਤੁਹਾਡੇ ਸਾਹਮਣੇ ਉਹ ਰੰਗ ਬੰਨੀ ਪਏ ਨੇਗੇ ਬਾਈ ਉਰੇ ਆਪ ਮੂੰਹੋਂ
ਹਾਂ ਹੂੰ
ਉਹ ਉਦੋਂ ਮਾੜੀ ਚੰਗੀ ਦੀ, ਮੰਨ ਲਾ 20% ਚੰਗੀ ਦੀ ਬਾਈ, ਉਹ ਤੇ ਪੂਰੀ ਵਧੀਆ ਹੋ ਗਈ ਉਹ।
ਬੋਲਦੇ ਬਾਈ।
ਆ ਜਾਓ ਉਧਰ ਵੀ ਚਲੋ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਐ ਤੁਰਿਆਂ ਤੋਂ ਹੀ ਭੇਤ ਲਿਆ ਜਾਊ। ਇਹ ਪਾਣੀ ਤੋਂ ਬਾਅਦ ਦਵੀ ਕਿ ਪਾਣੀ ਤੋਂ ਪਹਿਲਾਂ ਦਵੀ? ਕੀ ਕਿ
ਪਾਣੀ ਤੋਂ ਬਾਅਦ ਬਾਈ।
ਜਦੋਂ ਆਪਾਂ ਕੋਰ ਨੂੰ ਪਾਣੀ ਲਾਇਆ ਉਦੋਂ ਬੇੜਾ ਗਰਕ ਹੋਣਾ ਸ਼ੁਰੂ ਹੋ ਗਿਆ, ਉਦੋਂ ਪਹਿਲਾਂ ਠੀਕ ਸੀ।
ਹਾਂ ਬਾਈ ਹਾਂ, ਉਦੋਂ ਪਹਿਲਾਂ ਤਾਂ ਜਮਾ ਉੱਪਰਲੇ ਨਾਰਮ ਵਾਲਾ ਬਾਣਾ ਵਾਂਗੂ ਐਨ ਸੋਹਣੀ ਤੀ ਜੀ।
ਫਿਰ ਇਹਦਾ ਮਤਲਬ ਇਹਦੇ ਵਿੱਚ ਕੋਈ ਉੱਲੀ ਆਲੀ ਪੈ ਗਈ ਇਹਨੂੰ।
ਬਾਈ ਦੇਖੇ ਤਾਂ ਕੁਛ ਨਹੀਂ ਕਹਿ ਸਕਦੇ, ਆਪਦੇ ਬਾਣਾ ਦਾ ਤਾਂ ਭੇਤ ਹੁੰਦਾ, ਤੈਨੂੰ ਪਤਾ ਠੇਕੇ ਵਾਲੇ ਤੇ ਤਾਂ ਫਿਰ ਪਤਾ ਨਹੀਂ ਨਾ ਹੁੰਦਾ।
ਵੀ ਇੱਥੇ ਕੀ ਹੁੰਦਾ ਆਪਾਂ ਨੂੰ ਪਹਿਲਾਂ ਪਤਾ ਹੀ ਨਹੀਂ, ਆਪਣਾ ਕੋਈ ਤਜਰਬਾ ਹੀ ਨਹੀਂ ਵੀ ਪਹਿਲਾਂ ਕੀ ਕੀ ਹੋਏ ਇੱਥੇ ਪਿਛਲੇ ਜ਼ਿਮੀਂਦਾਰ ਨੇ ਕਿਵੇਂ ਵਿਚਾਰੇ ਨੇ ਤੇ ਕਿਵੇਂ ਉਹਨੂੰ ਛੱਡ ਕੇ ਭੱਜਣਾ ਪਿਆ ਜਾਂ ਕੋਈ ਗੱਲਬਾਤ ਬਣੀ ਆ, ਹਨਾ?
ਹਾਂ, ਕੀ ਕਰਿਆ ਕੀ ਨਾ ਬਾਈ। ਹਾਂ ਸਹੀ ਗੱਲ। ਹਾਂ ਬਾਈ ਹਾਂ,
ਅੰਦਾਜ਼ਾ ਨਹੀਂ ਆਪਾਂ ਨੂੰ। ਝੋਨਾ ਵਧਗਾ ਹੋਇਆ ਇਹ ਚ।
ਝੋਨਾ ਠੀਕ ਸੀਗਾ ਬਾਈ,
ਦੇਖ ਬਾਈ, ਐ ਹੋਣ ਲੱਗੀ ਸੀ।
ਹਾਂ,
ਆਏ ਹੋ ਗਈ ਸੀ ਸਾਰੀ ਆਹ ਖੇਤ ਵੀ।
ਆ ਜਿਵੇਂ ਨਾ ਕਿਸੇ ਨੇ ਕੱਖਾਂ ਵਾਲੀ ਸਪਰੇਅ ਮਾਰੀ ਹੁੰਦੀ ਆ,
ਹਾਂ ਹਾਂ ਬਾਈ, ਉਹ ਚੀਜ਼ ਆ ਬਾਈ
5 ਮਿੰਟ ਹੱਥ ਬੰਨ ਕੇ ਵੀ।
ਪਰ ਆਹ ਤਾਂ ਰਲ ਗਿਆ ਕਿੱਲਾ ਸਾਰਾ ਹੀ।
ਇਹ ਵੀ ਬਾਈ।
ਹਾਂ ਬਾਈ ਹਾਂ,
ਇਧਰੋਂ ਹਾਂ ਖਰੇ 20% ਸਹੀ ਸੀ ਇਹਦੇ ਨੂੰ, ਮਤਲਬ ਇਹ ਵੱਧ ਖਰਾਬ ਸੀਗਾ ਇਹਦਾ, ਉਹ ਜਮੀ ਐ ਹੋਈ ਹੋਈ ਸੀ ਬਾਈ।
ਆਹ ਤਾਂ ਰਲ ਗਿਆ।
ਆਹ ਖੇਤ ਤਾਂ ਪੂਰੀ ਸੋਹਣਾ ਹੋ ਗਿਆ।
ਆਹ ਦੇ ਬਾਈ, ਸਾਰੀ ਆ ਫੁੱਟੀ ਜਾਂਦੀ ਹੈ ਦੇਖ।
ਲੈ ਵੀ ਇਹ ਫਾਰਮੂਲਾ ਤੁਹਾਡੇ ਤੇ ਵੀ ਕੰਮ ਕਰ ਸਕਦਾ ਤੇ ਤੁਸੀਂ ਆਲ ਇੰਡੀਆ ਦੇ ਵਿੱਚ ਦਵਾਈ ਦਾ ਫ੍ਰੀ ਡਿਲੀਵਰੀ ਮੰਗਾਉਣ ਵਾਸਤੇ ਬਾਈ ਦੇ ਨਾਲ ਸੰਪਰਕ ਕਰ ਸਕਦੇ ਆ, ਹਨਾ ਬਾਈ?
ਹਾਂ ਵੀਰੇ, ਆਪਣੇ ਕੋਲ ਇਹ ਵਾਲੀ ਦਵਾਈ ਆ ਵੀਰੇ, ਗਰੋਥ ਵਾਲੀ।
ਹੂੰ
ਇਹਨੂੰ ਆਪਾਂ ਕਣਕ, ਮੱਕੀ, ਝੋਨਾ, ਆਲੂ, ਟਮਾਟਰ, ਹਰ ਇੱਕ ਫਸਲ ਦੇ ਉੱਪਰ ਸਪਰੇਅ ਕਰ ਸਕਦੇ ਆ। ਤੇ ਜਿਵੇਂ ਬਾਈ ਬੋਰੇ ਤੇ ਆਪਣਾ ਖੇਤ ਬਿਲਕੁਲ ਹੀ ਖਤਮ ਹੋ ਗਿਆ ਸੀ, ਮਰ ਕੇ ਵੀ ਮਰ ਗਿਆ ਸੀ, ਬਾਈ ਵਾਹੁਣ ਲਈ ਤਿਆਰ ਸੀਗੇ। ਆਪਾਂ ਬਾਈ ਨੂੰ ਬੋਲਿਆ ਵੀ ਸਾਨੂੰ 4 ਤੋਂ 5 ਦਿਨ ਦੇ ਦੇ, ਸਾਡੇ ਕਹਿਣ ਤੇ ਇੱਕ ਸਪਰੇਅ ਕਰ ਦੇ ਬਾਈ ਇਹਦੀ। ਤੇ ਅੱਜ ਬਾਈ ਬੋਲ ਰਿਹਾਗਾ ਕਿ ਵੀ ਆਪਣਾ ਖੇਤ ਓਕੇ ਹੋ ਗਿਆ ਬਾਈ। ਤੇ ਉਸ ਤੋਂ ਬਾਅਦ ਇਹ ਵੀ ਖੇਤ ਮਰ ਕੇ ਵੀ ਇਹਦੇ ਨਾਲ ਦਾ ਸੀਗਾ, ਜਿਵੇਂ ਆਪਾਂ ਮਰ ਗਿਆ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ, ਇਹ ਕਿਤੇ ਕਿਤੇ ਜਿਹੜੀ ਜੰਮੀ ਬਿਲਕੁਲ ਹੀ ਖਤਮ ਹੋ ਗਈ ਸੀਗੀ, ਬਲਕਿ ਉਹ ਤਾਂ ਹੋ ਗਈ ਖਤਮ, ਜਿਹਦੇ ਵਿੱਚ ਮਾੜੀ ਮੋਟੀ ਵੀ ਜਾਨ ਹੈਗੀ ਸੀਗੀ ਉਹ ਆਪਣੀ ਸਾਰੀ ਕਣਕ ਚੱਲ ਪਈ ਬਾਈ ਜੀ।
ਹੂੰ ਹੂੰ ਉਠਾ ਲਈ, ਉੱਠ ਖੜੀ, ਉੱਠ ਖੜੀ।
ਹਾਂ, ਸਾਰੀ ਕਣਕ ਠਾਲੀ ਉੱਠ ਖੜੀ ਬਾਈ ਜੀ।
ਮਾਲਕ ਕਿਰਪਾ ਕਰੇ ਦਾਤਾ, ਕਿਸੇ ਦੀ ਫਸਲ ਦਾ ਕੋਈ ਨੁਕਸਾਨ ਨਾ ਹੋਵੇ।
ਜੀ ਬਾਈ।
ਪਰ ਜੇ ਬਾਈ ਚਾਂਸ ਕੋਈ ਹੈਗੀ ਹੈ ਗੱਲਬਾਤ ਤੇ ਫਿਰ ਤੁਸੀਂ ਬਾਈ ਹੁਣੀ ਬੈਠੇ ਆ,
ਹਾਂ, ਆਪਣੀ ਆਲ ਇੰਡੀਆ ਡਿਲੀਵਰੀ ਫ੍ਰੀ ਆ, ਘਰੇ ਬੈਠੇ ਦਵਾਈ ਮੰਗਵਾਓ ਵੀਰੇ। ਚੰਗੀ ਫਸਲ ਆ ਗਈ ਉਹਨੂੰ ਹੋਰ ਚੰਗੀ ਕਰ ਦਾਂਗੇ। ਜੇ ਮੰਨ ਲਾ ਵੀ ਕੋਈ ਦਿੱਕਤ ਪਰੇਸ਼ਾਨੀ ਆ ਗਈ, ਡਾਊਨ ਆ ਗਈ, ਤਾਂ ਜਮੀ ਨਾ ਘਬਰਾਓ, ਆਪਣੇ ਕੋਲੇ ਦਵਾਈ ਹੈਗੀ ਆ ਕਿ ਰੰਗ ਬੰਨ ਦਾਂਗੇ ਬਾਈ।
ਨੰਬਰ ਤੁਸੀਂ ਨੋਟ ਕਰੋ।
ਆਪਣਾ ਨੰਬਰ ਹੈਗਾ ਬਾਈ ਜੀ 82899 88830 ਬਾਈ ਜੀ।